ਜਿੱਥੇ ਮਰਜ਼ੀ ਚੱਲ ਜਾਓ, ਫੋਟੋ ਦੇਖ ਲਓ ਕਿਤੇ ਆਨਲਾਈਨ, ਕਿਤੇ ਬਾਜ਼ਾਰ ਚੱਲ ਜਾਓ, ਵੱਡੇ ਸ਼ੋਰੂਮ ਚੱਲ ਜਾਓ, ਦੁਕਾਨ ਤੇ ਚੱਲ ਜਾਓ, ਦਸ ਬਾਰਾਂ ਹਜ਼ਾਰ ਰੁਪਏ ਤੋਂ ਘੱਟ ਟੂ ਪੀਸ ਕੋਟ ਪੈਂਟ ਕਿਸੇ ਨੇ ਤੁਹਾਨੂੰ ਨਹੀਂ ਦੇਣਾ। ਸਾਡੇ ਕੋਲ ਆ ਜਾਓ, Matu Shree Dastar Bagha Purana. ਸਾਡੇ ਕੋਲ ਆਉਂਗੇ, ਦਸ ਦਸ ਹਜ਼ਾਰ ਚ ਵਿਕਣ ਵਾਲੇ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਕੇ ਜਾਓਗੇ। ਬਿਲਕੁਲ ਸਹੀ ਸੁਣਿਆ ਤੁਸੀਂ। ਆ ਜਿਹੜਾ ਥ੍ਰੀ ਪੀਸ ਕੋਟ ਪੈਂਟ ਆ, ਦੇਖੋ ਕਿੰਨਾ ਸੋਹਣਾ, ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰ। ਇਹ ਗੱਲ ਐਵੇਂ ਨਹੀਂ ਕਹੀ। ਇਹ ਜਿਹੜਾ ਕੋਟ ਪੈਂਟ ਆ, ਪੰਦਰਾਂ ਹਜ਼ਾਰ ਤੋਂ ਘੱਟ ਕੋਈ ਨਹੀਂ ਦਿੰਦਾ ਬਾਜ਼ਾਰ 'ਚ। ਸਾਡੇ ਕੋਲ ਆਓ, ਚੈਲੰਜ ਕਰਦੇ ਆ, ਸੈਂਤੀ ਸੌ ਸੱਠ ਰੁਪਏ 'ਚ ਲੈ ਕੇ ਜਾਓ। ਕੁੜਤਾ ਪਜਾਮਾ ਕੋਈ ਕਹਿੰਦਾ ਦੋ ਹਜ਼ਾਰ ਰੁਪਈਆ ਲਊ, ਕੋਈ ਕਹਿੰਦਾ ਬਾਈ ਸੌ ਲਊ, ਕੋਈ ਕਹਿੰਦਾ ਪੱਚੀ ਸੌ ਲਊ। ਸਾਡੇ ਕੋਲ ਆ ਜਾਓ, ਇਦਾਂ ਕੱਪੜਾ ਵੀ ਸਾਡਾ, ਸਿਲਾਈ ਕਰਕੇ ਤੁਹਾਨੂੰ ਅਸੀਂ ਕੁੜਤਾ ਪਜਾਮਾ ਸਿਰਫ ਅੱਠ ਸੌ ਪਚਾਨਵੇਂ 'ਚ ਦੇ ਦਿਆਂਗੇ। ਹੁਣ ਤੁਹਾਨੂੰ ਕਿਸੇ ਦੇ ਪਾਏ ਹੋਏ ਕੱਪੜੇ ਪਾ ਕੇ ਘੋੜੀ ਤੇ ਚੜਨ ਦੀ ਲੋੜ ਨਹੀਂ ਹੈਗੀ, ਰੈਂਟ ਤੇ ਸ਼ੇਰਵਾਨੀਆਂ ਲੈਣ ਦੀ ਲੋੜ ਨਹੀਂ ਹੈਗੀ। ਇਹ ਜੀ ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਦੀ ਸ਼ੇਰਵਾਨੀ ਬਾਜ਼ਾਰ 'ਚ ਦੁਕਾਨਦਾਰ ਸ਼ੋਰੂਮ ਵਾਲਾ ਮੰਗਦਾ। ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਸੀ ਕੇ ਤੁਹਾਨੂੰ ਅਸੀਂ ਦੇ ਦੇਣੀ ਹੈ।
ਆ ਚੱਕੋ ਬ੍ਰਾਂਡ। ਹੁਣ ਰੇਮੰਡ ਦੀ ਗੱਲ ਕਰ ਲੈਨੇ ਆ। ਰੇਮੰਡ ਦਾ ਬ੍ਰਾਂਡ ਆ, ਵਾਈਟ ਕੁੜਤਾ ਪਜਾਮਾ ਬਾਜ਼ਾਰਾਂ 'ਚ ਤਿੰਨ ਤਿੰਨ ਚਾਰ ਚਾਰ ਹਜ਼ਾਰ ਲੱਗੀ ਲੱਗ ਲਾਉਂਦੇ ਆ, ਅਸੀਂ ਬਾਰਾਂ ਸੌ ਪਝੱਤਰ ਰੁਪਏ 'ਚ ਦੇ ਦੇਣਾ।
ਬਾਜ਼ਾਰ 'ਚ ਸੱਤ ਅੱਠ ਹਜ਼ਾਰ ਰੁਪਈਆ ਰੇਮੰਡ ਬ੍ਰਾਂਡ ਦਾ ਲੇਲਨ ਦੇ ਕੱਪੜਾ ਲਿਆ ਜਾਂਦਾ, ਉਹ ਅਸੀਂ ਪੱਚੀ ਸੌ 'ਚ ਦਵਾਂਗੇ। ਚੈਲੰਜ ਜੇ ਕੋਈ ਮਾਈ ਦਾ ਲਾਲ ਦੇ ਕੇ ਦਿਖਾ ਦੇਵੇ।
ਦੇਖੋ ਜੀ, ਬਲੈਕ ਕਲਰ ਚੈੱਕ ਕਰ ਲਓ, ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਆ। ਆ ਪਹਿਲਾ ਐਸਾ ਬ੍ਰਾਂਡ ਆ Matu Shree Dastar ਜਿਹੜਾ ਬਲੈਕ ਕਲਰ ਪੇਪਰ ਕਾਟਨ ਦੇ ਵਿੱਚ ਦਿੰਦਾ।
ਹੁਣ ਆਪਾਂ ਗੱਲ ਕਰਦੇ ਹਾਂ ਸ਼ਰਟਾਂ ਦੀ। ਦੇਖੋ ਲਾਈਨਾਂ ਵਾਲੀਆਂ ਸ਼ਰਟਾਂ ਲੈ ਜਾਓ, ਏ ਚੈੱਕ ਵਾਲੀਆਂ ਲੈ ਜਾਓ, ਪ੍ਰਿੰਟ ਵਾਲੀਆਂ ਲੈ ਜਾਓ, ਛੋਟੇ ਪ੍ਰਿੰਟ ਲੈ ਜਾਓ, ਛੋਟੀਆਂ ਡੱਬੀਆਂ ਲੈ ਜਾਓ। ਸਾਡੇ ਕੋਲ ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰ ਜਿੱਦਾਂ ਮਰਜ਼ੀ ਤੁਸੀਂ ਚੱਲ ਜਾਓ।
ਹੁਣ ਗੱਲ ਇੱਥੇ ਨਹੀਂ ਮੁੱਕਦੀ, ਲਗਜ਼ਰੀ ਕੱਪੜਾ ਵੀ ਹੈਗਾ, ਲਾਈਨਿੰਗ ਵਾਲਾ ਵੀ ਹੈਗਾ, ਸੈਲਫ ਵੀ ਹੈਗਾ। ਕੋਈ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਨਹੀਂ, ਪੰਜ ਛੇ ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ। ਲਗਜ਼ਰੀ ਬ੍ਰਾਂਡ ਵੀ ਹੈਗੇ ਆ, ਸੀਆਰਐਮ, ਰੇਮੰਡ, ਟੌਪ ਕਲਾਸ ਦੇ ਬ੍ਰਾਂਡ ਆ ਜਿਹੜੇ ਪੱਚੀ ਪੱਚੀ ਹਜ਼ਾਰ ਦੇ ਕੋਟ ਪੈਂਟ ਬਣਦੇ ਆ, ਅਸੀਂ ਸਿਰਫ ਔਰ ਸਿਰਫ ਪੰਜ ਛੇ ਹਜ਼ਾਰ 'ਚ ਸਟਿਚ ਕਰਕੇ ਦੇ ਦਾਂਗੇ।
ਦੇਖੋ ਜੀ, ਕੋਟ ਪੈਂਟਾਂ ਦੇ ਨਾਲ ਨਾਲ ਤੁਸੀਂ ਲੈਣੇ ਆ ਲੌਂਗ ਕੋਟ। ਆ ਦੇਖੋ ਕੰਬਲਾਂ ਵਰਗਾ ਕੱਪੜਾ, ਪਰ ਕੁਆਲਿਟੀ ਬਹੁਤ ਸੁਪਰ ਆ। ਤੁਸੀਂ ਲੌਂਗ ਕੋਟ ਲੈਣੇ ਆ, ਤੁਸੀਂ ਸ਼ਾਰਟ ਕੋਟ ਲੈਣੇ ਆ, ਤੁਸੀਂ ਬਲੇਜ਼ਰਾਂ ਬਣਾਉਣੀਆਂ ਆ, ਚਾਹੇ ਤੁਸੀਂ ਹੈਗੇ ਹੋ ਐਸਡੀਐਮ, ਤਹਿਸੀਲਦਾਰ ਹੋ, ਐਸਪੀ ਹੋ, ਐਸਐਸਪੀ ਹੋ, ਆਫਿਸ 'ਚ ਪਾਉਣ ਲਈ ਤੁਸੀਂ ਪੱਗਾਂ ਨਾਲ ਮੈਚ ਕਰਕੇ ਬਲੇਜ਼ਰਾਂ ਲੈਣੀਆਂ, ਆ ਜਾਓ, ਵੱਡੇ ਫਾਇਦੇ ਕਰਾਂਗੇ।
ਦੇਖੋ ਜੀ, ਸ਼ੇਰਵਾਨੀਆਂ ਪਹਿਲਾਂ ਦੱਸ ਦਈਏ ਦਸ ਹਜ਼ਾਰ ਪੰਦਰਾਂ ਹਜ਼ਾਰ ਰੈਂਟ ਤੇ ਲੈਣ ਦੀ ਲੋੜ ਨਹੀਂ, ਹੁਣ ਤੁਸੀਂ ਛੇ ਹਜ਼ਾਰ ਪੈਂਹਠ ਸੌ ਦੇ ਸਟਿਚ ਕਰਵਾ ਸਕਦੇ ਹੋ। ਆਪਣੇ ਮਨਪਸੰਦ ਰੰਗ ਸਟਿਚ ਕਰਾ ਸਕਦੇ ਹੋ, ਆਪਣਾ ਮਨਪਸੰਦ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਕਿਉਂਕਿ ਇੱਥੇ ਸਿੱਧੀ ਜੀ ਗੱਲ ਹੈ, ਕੱਪੜਾ ਲੈਣਾ ਵੀ ਇੱਥੋਂ ਆ ਤੇ ਸਵਾਉਣਾ ਵੀ ਕੱਪੜਾ ਇੱਥੋਂ ਹੀ ਆ।
ਆਹ ਦੇਖੋ ਜੀ, ਮੈਚ ਕਰਕੇ ਜਿੱਦਾਂ ਦੇ ਦਿੱਲੀ ਬੰਬੇ ਵਾਲੇ ਮਾਡਲ ਹਨਾ, ਅੰਬਾਨੀ ਦੇ ਮੁੰਡੇ ਦੇ ਵਿਆਹ 'ਚ ਸਾਰੇ ਭਿੜਦੇ ਫਿਰਦੇ ਸੀ ਇਦਾਂ ਦੇ ਕੱਪੜੇ ਪਾ ਕੇ। ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਅਸੀਂ ਸਿਲਾ ਕੇ ਦੇ ਦੇਣੀਆਂ।
ਆਮ ਘਰਾਂ ਦੇ ਮੁੰਡੇ ਜਿਹੜੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਤਨਖਾਹਾਂ ਲੈ ਕੇ ਕੰਮਾਂ ਤੇ ਜਾਂਦੇ ਆ, ਉਹ ਵੀ ਜਿਹੜੇ ਕੈਨੇਡਾ ਅਮਰੀਕਾ ਤੋਂ ਆਏ ਆ ਬਲੈਤ ਦੇ, ਉਹਨਾਂ ਦੇ ਬਰਾਬਰ ਟਾਈਆਂ ਲੈ ਖੜੇ ਕਰਨੇ ਆ। ਉਹ ਗੱਲ ਸੱਚ ਹੋ ਗਈ ਆ, ਸਾਰਿਆਂ ਦੇ ਫਾਇਦੇ ਹੋ ਰਹੇ ਆ। ਓਏ ਆ ਜਾਓ, ਹੋਰ ਪਾਸੇ ਨਾ ਜਾਓ, ਲੁੱਟ ਨਾ ਕਰਾਓ। ਦਸ ਹਜ਼ਾਰ ਵਾਲਾ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਲੈ ਕੇ ਜਾਓ, ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਸੈਂਤੀ ਸੌ ਸੱਠ ਚ ਲੈ ਕੇ ਜਾਓ, ਪੱਚੀ ਸੌ ਵਾਲਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਚ ਸਿਲਾਈ ਸਮੇਤ ਲੈ ਕੇ ਜਾਓ, ਪੰਦਰਾਂ ਹਜ਼ਾਰ ਵਾਲੀ ਸ਼ੇਰਵਾਨੀ ਪੈਂਹਠ ਸੌ ਚ ਸਿਲਾਈ ਸਮੇਤ ਲੈ ਕੇ ਜਾਓ। ਹੋਰ ਵੀ ਸਾਡੇ ਕੋਲ ਆਫਰਾਂ ਬਹੁਤ ਚੱਲ ਰਹੀਆਂ ਆ। ਪੱਗਾਂ ਰੰਗ ਬਰੰਗੀਆਂ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਤਿੰਨ ਮਹੀਨੇ 'ਚ ਬਦਲ ਕੇ ਨਵੀਂ ਦੇਵਾਂਗੇ। ਜੇ ਆਪਾਂ ਕਰੀਏ ਪਾਰਟੀ ਵੇਅਰ ਕੁੜਤੇ ਪਜਾਮਿਆਂ ਦੀ, ਜਾਗੋ ਵਾਲੇ ਕੁੜਤੇ ਪਜਾਮਿਆਂ ਦੀ, ਹਲਦੀ ਦੇ ਪਾਉਣ ਵਾਲੇ ਕੁੜਤੇ ਪਜਾਮੇ ਦੀ, ਸਾਡੇ ਕੋਲ ਬਹੁਤ ਸੋਹਣੇ ਥੀਮ ਤੁਸੀਂ ਬਣਾ ਕੇ ਲੈ ਕੇ ਜਾ ਸਕਦੇ ਆ। ਆ ਜਾਓ, ਫਾਇਦੇ ਬਹੁਤ ਕਰਾਂਗੇ। ਕੈਮਰਾਮੈਨ ਓਮ ਤੁੰਦੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.